ਗਰੀਬ ਤਬਕੇ ਨੂੰ ਕਿਤੇ ਨਾ ਕਿਤੇ ਕੁਛ ਨਾ ਕੁਛ ਮਿਲਣਾ ਚਾਹੀਦਾ ਸਰਕਾਰ ਵੱਲੋਂ। ਵੋਟ ਤੇ ਉਹ ਲੈ ਜਾਂਦੇ ਨੇ, ਬਟ ਉਹਨਾਂ ਨੂੰ ਜੋ ਉਹਨਾਂ ਨੂੰ ਮਿਲਣਾ ਚਾਹੀਦਾ ਵੋਟ ਦੇ ਮੁਕਾਬਲੇ, ਉਹ ਉਹਨਾਂ ਨੂੰ ਨਹੀਂ ਮਿਲ ਪਾਉਂਦਾ। ਹੁਣ ਉਹ ਗੱਲਾਂ ਰਹੀਆਂ ਨਹੀਂ ਕਿ ਕਿਸੇ ਦੇ ਨਾਮ ਤੇ ਜਾਂ ਕਿਸੇ ਦੇ ਹੋ ਜਾਏਗਾ। ਜਿਹੜਾ ਕੰਮ ਕਰੇਗਾ ਉਹੀ ਅੱਗੇ ਆ ਪਾਏਗਾ।
5 ਸਾਲ ਆਪਾਂ ਐਮਪੀ ਚੁਣ ਲੈਂਦੇ ਆ, ਹਰ ਕੋਈ ਨਵੇਂ ਨਵੇਂ ਵਾਅਦੇ ਕਰਦੇ ਆ, ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ। ਤੁਸੀਂ ਦੇਖ ਲਓ ਆਪਣੇ ਸਾਬਕਾ ਜਿਹੜੇ ਮੌਜੂਦਾ ਐਮਪੀ ਨੇ ਕੀ ਕੀਤਾ ਲੁਧਿਆਣੇ ਸ਼ਹਿਰ। ਟ੍ਰੈਫਿਕ ਦਾ ਹੱਲ ਨਹੀਂ ਹੋ ਰਿਹਾ। ਇੰਨੇ ਵੱਡੇ ਪੁਲ ਵੀ ਬਣ ਗਏ ਆ, ਸੜਕਾਂ ਵੀ ਚੌੜੀਆਂ ਕਰ ਰਹੀਆਂ, ਲੇਕਿਨ ਟ੍ਰੈਫਿਕ ਦਾ ਸਿਸਟਮ ਉੱਥੇ ਦਾ ਉੱਥੇ ਹੀ ਖੜਾ ਵਾ।
ਲੁਧਿਆਣੇ ਦਾ ਬੱਸ ਅੱਡਾ ਬਾਹਰ ਚੱਲ ਜੂਗਾ, ਪਰ ਅਜੇ ਤੱਕ ਬੱਸ ਅੱਡਾ ਬਾਹਰ ਨਹੀਂ ਗਿਆ। ਮੇਰੇ ਹਿਸਾਬ ਦੇ ਨਾਲ ਤਾਂ ਬੱਸ ਅੱਡੇ ਦੋ ਹੋਣੇ ਚਾਹੀਦੇ ਆ ਜੀ। ਇੱਕ ਦੋ ਛੋਟੇ ਜਿਹੇ ਹਸਪਤਾਲ ਆ, ਜਦੋਂ ਉੱਥੇ ਤੱਕ ਜਾਂਦੇ ਆ ਤੇ ਉਹ ਜਵਾਬ ਦੇ ਦਿੰਦੇ, ਉਹ ਕਹਿੰਦੇ ਸਾਡੇ ਕੋਲ ਇਹ ਮਸ਼ੀਨਾਂ ਹੀ ਹੈ ਨਹੀਂ ਜੀ, ਤੁਹਾਨੂੰ ਪੀਜੀਆਈ ਰੈਫਰ ਕਰ ਦਿੰਦੇ ਆ। ਪੀਜੀਆਈ ਜਾਣ ਨੂੰ ਲੁਧਿਆਣੇ ਤੋਂ ਲੈ ਕੇ 100 ਕਿਲੋਮੀਟਰ ਆ। ਆਪਣੇ ਖਰਚੇ ਜੋਗੇ ਪੈਸੇ ਨਹੀਂ ਹੁੰਦੇ। ਗੱਡੀ ਵਾਲਾ ਕਹਿੰਦਾ ਜੀ 20,000 ਰੁਪਏ ਦੇ ਦਿਓ, 10,000 ਰੁਪਏ ਦੇ ਦਿਓ। 10,000 ਰੁਪਏ ਕਾਹਦਾ ਵੀ ਲੁਧਿਆਣੇ ਤੋਂ ਜੇ ਤੁਸੀਂ ਚੰਡੀਗੜ੍ਹ ਲੈ ਕੇ ਜਾਣਾ ਹੈ ਨਾ ਮਰੀਜ਼ ਨੂੰ, 10,000 ਰੁਪਏ ਲੈਂਦੇ ਹੈਗੇ। ਉਹ ਜਿਹੜੇ ਬੰਦੇ ਕੋਲ ਦਵਾਈਆਂ ਜੋਗੇ ਪੈਸੇ ਨਹੀਂ, ਉਹ 10,000 ਰੁਪਏ ਗੱਡੀ ਦਾ ਕਿੱਥੋਂ ਦੇ ਦੂਗਾ?
2024 ਲੋਕ ਸਭਾ ਚੁਣਾਵਾਂ ਦਾ ਐਲਾਨ ਹੋ ਚੁੱਕਾ ਵਾ। ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਪੈਣੀਆਂ ਅਤੇ 4 ਤਰੀਕ ਨੂੰ ਨਤੀਜੇ ਆ ਜਾਣੇ ਨੇ। ਤਾਂ ਲੀਡਰ ਵੀ ਜਿਹੜੇ ਨੇ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਤਾਂ ਲੀਡਰ ਆਪਣੇ ਆਪਣੇ ਪ੍ਰੋਜੈਕਟ ਲੈ ਕੇ ਹਲਕਿਆਂ ਦੇ ਵਿੱਚ ਆਮ ਲੋਕਾਂ ਦੇ ਨਾਲ ਵਿਚਰ ਰਹੇ ਨੇ, ਪਰ ਆਮ ਲੋਕਾਂ ਨੂੰ ਕਿਸ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ, ਅੱਜ ਪੂਰੀ ਗੱਲਬਾਤ ਕਰਾਂਗੇ। ਸਾਡੇ ਨਾਲ ਲੁਧਿਆਣਾ ਦੇ ਆਮ ਲੋਕ ਮੌਜੂਦ ਹੈਗੇ ਨੇ, ਤਾਂ ਪੂਰੀ ਗੱਲਬਾਤ ਕਰਾਂਗੇ। ਸਰ, ਲੁਧਿਆਣਾ ਇੱਕ ਬਹੁਤ ਵੱਡਾ ਏਰੀਆ ਹੈਗਾ ਵਾ, ਬਹੁਤ ਵੱਡੀ ਆਬਾਦੀ ਹੈਗੀ ਲੁਧਿਆਣਾ ਦੇ ਵਿੱਚ। ਤਾਂ ਕਿਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ ਲੁਧਿਆਣਾ ਦੇ ਵਿੱਚ? ਚੁਣਾਵ ਵੀ ਨੇੜੇ ਨੇ, ਲੀਡਰ ਵੀ ਮੈਦਾਨ ਦੇ ਵਿੱਚ ਉਤਰਨ ਵਾਲੇ ਨੇ, ਤਾਂ ਉਹ ਪ੍ਰੋਜੈਕਟ ਲੈ ਕੇ ਆਉਂਦੇ ਨੇ ਤੁਹਾਡੇ ਕੋਲ। ਵੋਟਾਂ ਜਦੋਂ ਮੰਗਦੇ ਨੇ, ਤੁਹਾਨੂੰ ਦੱਸਦੇ ਨੇ ਕਿ ਅਸੀਂ ਆਹ ਲੈ ਕੇ ਆਵਾਂਗੇ, ਉਹ ਲੈ ਕੇ ਆਵਾਂਗੇ। ਕੀ ਲੱਗਦਾ ਤੁਹਾਨੂੰ, ਤੁਹਾਡੇ ਲੁਧਿਆਣੇ ਦੀ ਸਮੱਸਿਆ ਕਿਹੜੀ ਕਿਹੜੀਆਂ ਹੱਲ ਹੋਈਆਂ, ਕਿਹੜੇ ਕਿਹੜੇ ਪ੍ਰੋਜੈਕਟ ਚਾਹੀਦੇ ਲੁਧਿਆਣੇ 'ਚ?
ਜੀ, ਸਮੱਸਿਆ ਤੇ ਲੁਧਿਆਣੇ 'ਚ ਕਾਫੀ ਹੈ ਜੀ, ਦਿਨੋਂ ਦਿਨ ਵੱਧਦੀਆਂ ਹੈ, ਘਟਦੀਆਂ ਤੇ ਹੈ ਨਹੀਂ। ਤੇ ਜਿਹੜਾ ਸਿਵਲ ਹਸਪੀਟਲ ਹੈ, ਜਿੱਦਾਂ ਸਾਡਾ ਇੱਕ ਹੀ ਹੈਗਾ, ਤੇ ਘੱਟੋ ਘੱਟ ਇਹਦੇ ਚਾਰ ਹੋਣੇ ਚਾਹੀਦੇ, ਕਿਉਂਕਿ ਪੱਛਮ ਦੱਖਣ ਸਾਰੀ ਤਰਫ ਹੋਣੇ ਚਾਹੀਦੇ, ਕਿਉਂਕਿ ਇਹਦੇ ਨਾਲ ਕੀ ਹੈ, ਆਬਾਦੀ ਵਧਣ ਨਾਲ ਲੋਕਾਂ ਨੂੰ ਜੋ ਮੈਡੀਕਲ ਫੈਸਿਲਿਟੀ ਹੈ ਉਹ ਨਹੀਂ ਮਿਲ ਪਾ ਰਹੀ। ਬਹੁਤ ਦੂਰ ਹੈ। ਜਿਹੜਾ ਸ਼ਹਿਰ ਦਾ ਬੰਦਾ ਉੱਥੇ ਜਾ ਪਾਉਂਦਾ, ਜਿਹੜਾ ਦੂਸਰੀ ਸਾਈਡ ਦੁੱਗਰੀ ਪੱਛਮ ਸਾਈਡ ਤੋਂ ਹੁਣ ਉਹ ਨਹੀਂ ਜਾ ਪਾਉਂਦੇ। ਤੇ ਜਿਸ ਹਿਸਾਬ ਨਾਲ ਇੱਕ ਪ੍ਰੋਜੈਕਟ ਲਗਾਇਆ, ਇਸ ਹਿਸਾਬ ਨਾਲ ਤਿੰਨ ਹੋਰ ਲਗਾਉਣੇ ਚਾਹੀਦੇ ਜਿੱਥੇ ਗਵਰਨਮੈਂਟ। ਤੇ ਜਿਹੜੇ ਯੰਗੈਸਟ ਹੈ ਜਾਂ ਖੇਡਾਂ ਦੇ ਮੈਦਾਨ ਵੀ ਵਧਣੇ ਚਾਹੀਦੇ ਨੇ। ਹੋਰ ਵੀ ਬੜੀ ਸਮੱਸਿਆ ਹੈਗੀ ਹੈ ਜਿਹੜੀ ਚੱਲਦੀ ਜਾ ਰਹੀ ਹੈ। ਸਰਕਾਰਾਂ ਨੂੰ ਖੁਦ ਚਾਹੀਦਾ ਕਿ ਕੀ ਨੀਡ ਹੈ, ਕਿਸ ਤਰ੍ਹਾਂ ਦੀ ਹੈ, ਕਿ ਅਗਰ ਡਿਵੈਲਪ ਹੋ ਰਿਹਾ ਲੁਧਿਆਣਾ, ਮੇਰੇ ਹਿਸਾਬ ਨਾਲ ਪੰਜਾਬ 'ਚ ਨਹੀਂ ਪੂਰੇ ਵਰਲਡ 'ਚ ਫੇਮਸ ਹੈ। ਤੇ ਇਸ ਇੰਪਰੂਵਮੈਂਟ ਦੇ ਨਾਲ ਜੋ ਇਹਨਾਂ ਨੂੰ ਫੈਸਿਲਿਟੀ ਮਿਲਣੀ ਚਾਹੀਦੀ ਉਹ ਤੇ ਮਿਲੇ, ਬਟ ਉਹ ਮਿਲ ਨਹੀਂ ਪਾ ਰਹੀ। ਸਰਕਾਰਾਂ ਆਪਣੇ ਹੀ ਕੰਮ ਆਪਣੇ ਤੌਰ ਤੇ ਹੀ ਕਰ ਰਹੀ ਹੈ। ਜਿਹੜੀ ਸਰਕਾਰ ਆਂਦੀ ਉਹ ਆਪਣਾ ਕੰਮ ਕਰਦੀ ਹੈ, ਪਿਛਲੇ ਵਾਲੇ ਭੁੱਲ ਜਾਂਦੇ ਆ, ਅਗਲੇ ਫਿਰ ਚੱਲ ਜਾਂਦੇ ਆ। ਤੇ ਉਹਨਾਂ ਚਾਹੀਦਾ ਕਿ ਲੋਕਾਂ ਨੂੰ ਧਿਆਨ ਦੇ ਮੁੱਦੇ ਦੇ ਕੇ ਤੇ ਲੋਕਾਂ ਦੇ ਜੋ ਵੀ ਫੇਵਰ 'ਚ ਹੋ ਸਕਦਾ ਉਹ ਵੱਧ ਤੋਂ ਵੱਧ ਉਹ ਕੰਮ ਕਰਨ, ਤਾਂ ਕਿ ਉਹਨਾਂ ਸਹੂਲਤਾਂ ਮੈਡੀਕਲ ਦੀਆਂ ਤੇ ਸਭ ਨਾਲੋਂ ਵੱਡੀ ਸਹੂਲਤ ਹੋਣੀ ਚਾਹੀਦੀ ਹੈ। ਐਜੂਕੇਸ਼ਨ, ਮੈਡੀਕਲ, ਖੇਡਾਂ ਦੀ, ਇਹ ਤਿੰਨ ਕੁ ਚਾਰ ਚੀਜ਼ਾਂ ਸਹੂਲਤਾਂ ਹੈ।
ਜਿਹੜੀ ਲੋਕਾਂ ਨੂੰ ਮਿਲਣੀ ਚਾਹੀਦੀ ਹੈ ਤੇ ਗਰੀਬ ਤਬਕੇ ਨੂੰ ਕਿਤੇ ਨਾ ਕਿਤੇ ਕੁਛ ਨਾ ਕੁਛ ਮਿਲਣਾ ਚਾਹੀਦਾ ਸਰਕਾਰ ਵੱਲੋਂ। ਵੋਟ ਤੇ ਉਹ ਲੈ ਜਾਂਦੇ ਨੇ, ਬਟ ਉਹਨਾਂ ਨੂੰ ਜੋ ਉਹਨਾਂ ਨੂੰ ਮਿਲਣਾ ਚਾਹੀਦਾ ਵੋਟ ਦੇ ਮੁਕਾਬਲੇ ਉਹ।